ਪੰਜਾਬ ਦੇ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਜਿਸ ਦੇ ਚਲਦਿਆਂ ਸਾਰੇ ਹੀ ਸਕੂਲ ਬੰਦ ਹਨ ਬੀਤੀ ਰਾਤ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਕੁਲਾਲ ਵਿਖੇ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਚੋਰ ਜਿੰਦੇ ਤੋੜ ਸਕੂਲ ਦੇ ਅੰਦਰ ਦਾਖਲ ਹੋਏ ਤੇ ਸਕੂਲ ਦੀਆਂ ਕਈ ਚੀਜ਼ਾਂ ਨੂੰ ਲੈ ਕੇ ਫਰਾਰ ਹੋ ਗਏ ਜਿਸ ਵਿੱਚ ਸੀਸੀਟੀਵੀ ਕੈਮਰਿਆਂ ਦਾ ਇੱਕ ਡੀਵੀਆਰ ਫ੍ਰੀਜ ਦਾ ਕੰਪਰੈਸ਼ਨ ਮੋਟਰ, 2 LED ਅਤੇ ਇੱਕ ਸਾਊਂਡ ਸਿਸਟਮ ਅਤੇ ਲਿਸਨਿੰਗ ਲੈਬ ਦਾ ਸਮਾਨ ਚੋਰਾ ਵੱਲੋਂ ਚੋਰੀ ਕਰ ਲਿਆ ਗਿਆ। ਅੱਜ ਸਵੇਰੇ ਜਦੋਂ ਸਕੂਲ ਦੇ ਸੇਵਾਦਾਰ ਨੇ ਸਕੂਲ ਵਿੱਚ ਲੱਗੇ ਹੋਏ ਪੌਦਿਆਂ ਨੂੰ ਪਾਣੀ ਦੇਣ ਲਈ ਸਕੂਲ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਸਕੂਲ ਦੇ ਗੇਟ ਦੇ ਜ਼ਿੰਦੇ ਟੁੱਟੇ ਹੋਏ ਸਨ ਤੇ ਅੰਦਰ ਸਕੂਲ ਦੇ ਕਮਰਿਆਂ ਦੇ ਦਰਵਾਜ਼ੇ ਤੋੜ ਕੇ ਅੰਦਰੋਂ ਸਮਾਨ ਗਾਇਬ ਸੀ। ਉਸਨੂੰ ਤੁਰੰਤ ETT ਅਧਿਆਪਕ ਸੰਜੀਵ ਕੁਮਾਰ ਨੂੰ ਸੂਚਿਤ ਕੀਤਾ। ਅਧਿਆਪਕ ਸੰਜੀਵ ਕੁਮਾਰ ਨੇ ਤੁਰੰਤ ਇਸ ਦੀ ਸੂਚਨਾ ਪਿੰਡ ਵਾਸੀਆਂ ਨੂੰ ਅਤੇ ਪੁਲਿਸ ਨੂੰ ਦੇ ਦਿੱਤੀ। ਹਾਂ ਜੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਸੰਜੀਵ ਕੁਮਾਰ, ਈਟੀਡੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ। ਹਾਂ ਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ? ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ ਮੇਰੇ ਕੋ ਸਾਡੇ ਸੇਵਾਦਾਰ ਜੀ ਸਕੂਲ 'ਚ ਆਏ ਨੇ, ਬਾਹਰਲਾ ਗੇਟ ਖੁੱਲਾ ਸੀਗਾ। ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ। ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜੇ ਆਪਣੇ ਭੰਨੇ ਹੋਏ ਨੇ ਲੱਗਾ ਚੋਰੀ ਹੋ ਗਈ ਤੇ ਉਹਨੇ ਇਹਨਾਂ ਦੇ ਫੋਨ ਤੋਂ ਤੁਰੰਤ 10 ਮਿੰਟ ਦੇ ਵਿੱਚ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ ਦੇਖਿਆ ਸਕੂਲ ਦੇ ਵਿੱਚ ਦੋ ਐਲਈਡਜ਼ ਡੀਵੀਆਰ ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰਿਜ ਹੈਗਾ ਫ੍ਰਿਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ 'ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਗਏ ਤੇ ਸਾਊਂਡ ਸਿਸਟਮ ਸੀ ਬੱਚਿਆਂ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਏ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੁਣ ਤਕਰੀਬਨ ਨੀਅਰ ਅਬਾਊਟ ਹੋਊਗਾ ਇਹ ਆਪਣੇ ਲੱਖ ਲੱਖ ਰੁਪਏ ਨੀਅਰ ਅਬਾਊਟ ਸਮਾਨ ਦਾ ਨੁਕਸਾਨ ਹੋਊਗਾ ਜੇ ਮੈਂ ਅਪਰੋਕਸੀਮੇਟਲੀ ਲਈਏ ਬਾਕੀ ਦੋ LED's ਹੋ ਗਏ ਆ DVR ਹੋ ਗਿਆ ਕੈਮਰੇ ਦਾ ਤੇ ਸਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੱਗੇ ਤੇ ਪੁਲਿਸ ਨੂੰ ਸੂਚਿਤ ਕਰਤਾ ਜੀ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸ਼ਿਵਦਾ ਦਾ ਮੈਂ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ within 15 ਕਮਿਨਿਟਸ 'ਚ ਸਾਡੇ ਕੋਲ ਕੁਚੇ ਸਿੰਘ ਜੀ ਨੇ 112 ਤੋਂ ਆਕੇ ਵਿਜ਼ਿਟ ਕਰਕੇ ਸੀ ਇਹ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦੇ ਦਿਓ ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਆਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆਕੇ ਗਏ ਨੇ ਉਸ ਤੋਂ ਬਾਅਦ ਅਸੀਂ ਪੁਲਿਸ ਸਕੂਲ ਜਾਵਾਂਗੇ ਉਹਨਾਂ ਨੂੰ ਕਾਰਵਾਈ ਲਈ ਕਹਾਂਗੇ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਨਤ ਨਹੀਂ ਹੁੰਦਾ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਹੀ ਨਹੀਂ ਹੈ ਚੌਕੀਦਾਰ ਦੀ ਆ ਪੋਸਟ ਤਾਂ ਹੀ ਨਹੀਂ ਹੁੰਦੀ ਸਕੂਲ 'ਚ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4ਥ ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ ਹਾਂਜੀ ਬਿਲਕੁਲ ਉਹ ਬੂਟੇ ਨੂੰ ਪਾਣੀ ਦੇਣਾ ਹੋਰ ਸਾਫ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ ਚ ਚੱਕਰ ਲੰਘਦੇ ਰਹਿੰਦੇ ਆ ਇਹ ਫਸਟ ਟਾਈਮ ਚੋਰੀ ਹਾਂਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਿੱਦੇ ਸਕੂਲ 'ਚ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨਹੀਂ ਤਾਂ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਮਨਾਂ ਈਵੀਆਰ ਨਾਲ ਲੈ ਕੇ ਕੈਮਰੇ ਈਵੀਆਰ ਨਾਲ ਲੱਗੇ ਕੈਮਰੇ ਚੋਰੀ ਹੋਏ ਨੇ ਸਾਡੇ ਕੋਲ 8 ਕੈਮਰੇ ਲੱਗੇ ਹੋਏ ਨੇ ਸਕੂਲ ਦੇ ਵਿੱਚ ਸਾਰੀ ਕਟ ਨਹੀਂ ਕੈਮਰੇ ਨਹੀਂ ਲਾ ਕੇ ਗਏ ਗੱਲ ਡੀਵੀਆਰ ਲਾ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਿਹਾ ਰਿਟਰਨ ਐਪਲੀਕੇਸ਼ਨ ਲਿਖ ਰਹੇ ਹਾਂ ਰਿਟਰਨ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ ਹਾਂਜੀ ਕੀ ਨਾਮ ਤੁਹਾਡਾ ਹਾਂ ਮੇਰਾ ਨਾਮ ਬਿੰਦਸਿੰਘ ਜੀ ਮੈਂ ਮੁਖਧਿਆਪਕ ਪਾ ਪਿਛਲੇ ਸਾਲ ਸਤੰਬਰ 'ਚ ਜੁਆਇਨ ਕੀਤਾ ਉਹਦੇ ਤੋਂ ਦੌਰ ਮੁਖਧਿਆਪਕ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦ 6:40 'ਤੇ ਸੇਵਾਦਾਰ ਆਏ ਤੇ ਤਾਂ ਪਤਾ ਲੱਗਾ ਕਿ ਸਟੋਰੀ ਹੋ ਗਿਆ ਨਾ ਸਾਰਾ ਲੋਕ ਵਗੈਰਾ ਟੁੱਟੇ ਦੇਖੇ ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਕੋਆਰਡੀਨੇਟ ਨੇ ਜਿਹੜੇ ਇਹਨਾਂ ਨੂੰ ਤੇ ਮੈਨੂੰ ਇਨਟੀਮੇਟ ਕੀਤਾ ਅੱਗੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਦੇ ਆਪਣਾ ਜਿਹੜੇ 112 ਤੇ ਫੋਨ ਕਰਤਾ ਫੇ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕ ਦਾ ਸਮਾਨ ਹੋਰ ਕੀ ਕੀ ਚੋਰੀ ਹੋਇਆ ਲਗਭਗ ਸਾਡੇ ਦੋ ਐਲਈਡੀ ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀ ਕਿ ਇਹ ਚੋਰੀ ਹੋਇਆ ਤੇ ਅਦੀ ਕੈਮਰਾ ਦੀ ਡਵੀਆ ਤੇ ਫ੍ਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ 4 ਸਵਾ ਲੱਖ ਡੇਢ ਲੱਖ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ ਸਾਨੂੰ ਸਵੇਰੇ 7 ਵਜੇ ਸੂਚਨਾ ਮਿਲ ਗਈ ਸੀ ਤੁਸੀਂ ਤੁਰੰਤ ਆ ਗਏ ਸੀ ਪੁਲਿਸ ਹਾਂਜੀ ਤੁਰੰਤ ਪਹੁੰਚ ਗਏ ਸੀ ਪੁਲਿਸ ਨੂੰ ਸੂਚਿਤ ਕਰਤਾ ਹਾਂਜੀ ਪੁਲਿਸ ਨੂੰ 112 ਤੇ ਸੂਚਿਤ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਹਾਕੀ ਇੱਥੇ ਕੋਈ ਚੁਲਕੀਦਾਰ ਤਨਾਤ ਨਹੀਂ ਹੁੰਦਾ ਨੇ ਰਾਧਾ ਚੌਂਕ 'ਚਰ ਕੋਈ ਨਹੀਂ ਬਣਾ। ਇਹ ਸਾਰੇ ਸਕੂਲਾਂ 'ਚ ਨਹੀਂ ਹੈਗੇ ਜੇ ਤੁਹਾਡੀ ਸਕੂਲ 'ਚ ਨਹੀਂ ਹੈ। ਇਹ ਪ੍ਰਾਇਮਰੀ ਸਕੂਲਾਂ 'ਚ ਕਿਸੇ 'ਚ ਵੀ ਨਹੀਂ ਹੈ। ਤਾਂ ਫਿਰ ਸਕੂਲ ਦੀ ਜਦੋਂ ਹੁਣ ਛੁੱਟੀਆਂ ਹੋਈਆਂ ਆ ਦੇਖ ਰੇ ਕੌਣ ਕਰਦਾ ਵਾ ਛੁੱਟੀਆਂ ਦੇ। ਦੇਖ ਰੇ ਪਿੱਛੇ ਜਿਵੇਂ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ ਉਹਨਾਂ ਦਾ ਇੱਕ ਡਿਊਟੀ ਹੈ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ। ਉਹਦੇ ਵਿੱਚ ਆ ਇਹ ਫਿਰ ਸੇਵਾਦਾਰ ਜਦੋਂ ਇਹਨਾਂ ਨੂੰ ਇਹ ਕਹਤਾ ਜੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ। ਇਹ ਦਿਨ ਦੇ ਸਮੇਂ ਬਾਅਦ ਪਾਣੀ ਪਾ ਕੇ ਚੱਲ ਜਾਂਦੇ ਨੇ। इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज